ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਮਿੱਤਰੋ ਬਹੁਤ ਘੈਂਟ ਹੋਣ ਵਾਲਾ, ਕਿਉਂਕਿ ਅੱਜ ਆਪਾਂ ਪਹਿਲਾਂ D Mart ਜਾ ਕੇ ਆਉਣਾ, Rocket ਚੱਕਣਾ, ਉਹ ਵੀ ਬਹੁਤ ਗੰਦਾ ਹੋਇਆ, ਉਹਨੂੰ ਵਾਸ਼ ਵੂਸ਼ ਕਰਾਂਗੇ। ਬਹੁਤ ਘੈਂਟ ਬਲੌਗ ਹੋਣ ਵਾਲਾ, ਸਾਰਾ ਦੇਖਿਓ। ਜਿਹੜੇ ਨਵੇਂ ਵੀਰ ਆ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਫੋਲੋ ਕਰ ਲਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਆਹ ਖੜਾ ਇੱਧਰਲੇ ਪਾਸੇ ਮਿੱਤਰੋ ਆਪਣਾ Rocket, ਤੇ Rocket ਆ ਪੂਰਾ ਫੁੱਲ ਹੀ ਗੰਦਾ ਹੋਇਆ ਪਿਆ, ਕਿਉਂਕਿ ਯਾਰ ਇਹਨੂੰ ਵਾਸ਼ ਕਰਨ ਦਾ ਟਾਈਮ ਆਪਣਾ ਵੀ ਨਹੀਂ ਲੱਗਿਆ। ਤੇ ਹੁਣ ਇਹਦੇ ਉੱਤੇ ਮਿੱਟੀ ਚੜ੍ਹੀ ਪਈ ਆ, ਕਈ ਦਿਨ ਹੋ ਗਏ ਯਾਰ ਇਹ ਖੜ੍ਹਾ ਹੀ ਆ। ਤੇ ਆਪਣੀ ਆ ਇੱਧਰਲੇ ਪਾਸੇ ਡੈਥ ਰੀਪਰ, ਇਹ ਵੀ ਖੜ੍ਹੀ ਹੋਈ ਆ, ਫੋਰਚੂਨਰ ਤਾਂ ਆਪਾਂ ਲਾਈ ਨੇ ਨਾ। ਤੇ ਆਹ ਜਰਕੀ ਫਸ ਗਿਆ ਪਹਿਲਾਂ ਤਾਂ ਕੱਢਣ ਦੀ। ਤੇ ਹੁਣ ਆਪਾਂ ਇਹਦੇ ਵਿੱਚੋਂ ਕੱਢ ਲਈਏ ਪਹਿਲਾਂ ਕੱਪੜਾ ਤੇ ਜਾ ਕੇ Rocket ਦੇ ਉੱਤੇ ਆਪਾਂ ਮਾਰ ਕੇ ਕੇਰਾਂ ਦੇਖਦੇ ਹਾਂ ਸਾਫ਼ ਕਰਕੇ। ਇਹ ਨਹੀਂ ਪਤਾ ਯਾਰ ਧੋਣਾ ਹੀ ਪੈ ਜੇ, ਕੇਰਾਂ ਆਪਾਂ ਕੱਪੜੇ ਨਾਲ ਦੇਖਦੇ ਹਾਂ, ਜੇ ਤਾਂ ਗੱਲ ਬਣ ਗਈ ਫਿਰ ਤਾਂ ਠੀਕ ਆ, ਨਹੀਂ ਬਣੀ ਯਾਰ। ਇਹਨੂੰ ਗਾਈਜ਼ ਆਪਾਂ ਨੂੰ ਧੋਣਾ ਹੀ ਪਊਗਾ। ਗੇਅਰ ਕੱਢ ਲਈਏ ਤੇ ਇਹਨੂੰ ਆਪਾਂ ਲਿਜਾ ਕੇ ਬਾਹਰ ਹੁਣ ਕਰਦੇ ਹਾਂ ਵਾਸ਼। ਇੱਕ ਵਾਰ ਇਹਨੂੰ ਕੱਢ ਲਈਏ ਬਾਹਰ, ਕਿਉਂਕਿ ਯਾਰ ਮਿੱਟੀ ਬਾਹਲੀ ਚੜ੍ਹੀ ਪਈ ਆ ਤੇ ਜੇ ਆਪਾਂ ਉਹਦੇ ਨਾਲ ਹੱਥ ਨਾਲ ਸਾਫ਼ ਕਰਨ ਲੱਗ ਜਾਂਦੇ ਟਾਈਮ ਬਹੁਤ ਲੱਗਣਾ ਸੀ ਆਪਣੇ। ਤੁਹਾਨੂੰ ਪਤਾ ਹੀ ਪੰਪ ਜਿਹਾ ਫਿੱਟ ਆਪਾਂ ਕਰਿਆ ਹੀ ਸੀਗਾ ਪਿਛਲੇ ਬਲੌਗ ਤੁਸੀਂ ਦੇਖੀ ਹੋਣੇ ਆ ਹਨਾ। ਤੇ ਇਹਨੂੰ ਆਪਾਂ ਕਰਾਂਗੇ ਹੁਣ ਵਾਸ਼, ਲਿਆ ਕੇ ਲਾ ਲਿਆ ਬਾਹਰ ਇੱਧਰਲੇ ਪਾਸੇ, ਕਰੋ ਚੈੱਕ ਮਿੱਤਰੋ। ਹੁਣ ਤਾਂ ਤੁਹਾਨੂੰ ਦੇਖ ਕੇ ਲੱਗਦਾ ਉਹ ਪੁਰਾਣਾ ਜਿਹਾ, ਕਿਉਂਕਿ ਮਿੱਟੀ ਬਹੁਤ ਜ਼ਿਆਦਾ ਚੜ੍ਹੀ ਵੀ ਆ। ਤੇ ਜਦੋਂ ਇਹਦੇ ਉੱਤੇ ਵੱਜ ਗਿਆ ਪਾਣੀ ਤੇ ਮਿੱਤਰੋ ਜਗਦਾ ਦੇਖਿਓ ਕਿੱਡੇ ਲੋਟ ਆ। ਗੰਨ ਗੁੰਨ ਆਪਾਂ ਕਰ ਲਈ ਫਿੱਟ। ਦੇਖੋ ਇਧਰਲੇ ਪਾਸੇ ਪਿਸਤੌਲ ਚੱਲਦਾ ਹੁਣ। ਹਾਏ ਹਾਏ ਹਾਏ, ਕੰਪਰੈਸਰ ਆਪਣਾ ਔਨ ਨਹੀਂ ਹੋਇਆ ਤੇ ਜਦੋਂ ਫੁੱਲ ਪ੍ਰੈਸ਼ਰ ਫੜ ਲਿਆ, ਦੇਖੋ ਮਿੱਤਰੋ। ਇਸ ਤੋਂ ਬਾਅਦ ਸਾਰਾ ਮਾਰਾਂਗੇ ਮਿੱਟ ਲਾਹ ਕੇ ਤੇ ਤਾਂ ਚਮਕੂਗਾ ਆਪਣੇ ਵਾਲਾ Rocket ਤਾਂ। ਚਲੋ ਹੁਣ ਕਰੀਏ ਆਪਾਂ ਨੂੰ ਵਾਸ਼।
ਇੱਧਰ ਸਮਰ ਦਾ ਹੀ ਪੂਰਾ ਲੱਗਿਆ ਪਿਆ।
ਤੇ ਇਧਰਲੇ ਪਾਸੇ ਗੰਜਾ ਗੈਂਗਸਟਰ ਸਮਰ।
ਓਏ ਓਏ।
ਟਿੱਡੀ ਟਿੱਡੀ, ਸਾਡੀ ਟਿੱਡੀ ਭੈਣੀ ਹੱਸਦੀ ਫਿਰਦੀ ਆ, ਇਹ ਸਾਡੀ ਟਿੱਡੀ ਆ। ਜਦੋਂ Rocket ਬਾਹਰ ਕੱਢਿਆ, ਨਾਲ ਦੀ ਨਾਲ ਇਹ ਬਾਹਰ।
ਹੁਣ ਆਪਾਂ ਮਿੱਤਰੋ ਪਾਤੇ ਚਾਲੇ ਤੇ ਜਿਹੜੇ ਹਲਕੇ ਹਲਕੇ ਤੌਕੇ ਜਿਹੇ ਰਹਿ ਗਏ, ਇਹ ਤੌਕੇ ਤੁਹਾਨੂੰ ਪਤਾ ਵੀ ਸੁੱਕ ਹੀ ਜਾਣੇ ਯਾਰ, ਗਰਮੀ ਬਹੁਤ ਆ ਹਨਾ। ਤੇ ਇੱਕ ਵਾਰ ਇੱਥੋਂ ਬਾਹਰ ਨਿਕਲੀ ਜਾਂਦੇ ਆ। ਤੇ ਸਪੀਡ ਆਪਣੀ ਉਹੀ ਨਾਰਮਲ 15 15 ਤੇ ਗੇਅਰ ਲਾਇਆ ਦੂਜਾ ਚੋਬਰਾਂ ਨੇ ਤੇ ਵਾਸ਼ ਕਰਕੇ ਕੱਢਿਆ ਯਾਰ, ਕਿਉਂਕਿ ਮਿੱਟੀ ਘੱਟਾ ਬਾਹਲਾ ਚੜ੍ਹਿਆ ਪਿਆ ਸੀ, ਸਾਈਡ ਜਿਹੀ ਤੇ ਖੜਾ ਕਰਕੇ ਕੱਚ ਹੋਇਆ ਪਿਆ ਸੀ। ਚਾਲੇ ਮਿੱਤਰੋ ਆਪਾਂ ਪਾਤੇ ਤੇ ਉਖਲੀਆਂ ਬਹੁਤ ਜ਼ਿਆਦਾ ਆ ਯਾਰ ਸੜਕ ਜਿਹੀ ਦੇ ਵਿੱਚ। ਤੇ ਹੁਣ ਇੱਕ ਵਾਰ ਚੱਲਦੇ ਆ ਗਰਲਾਲ ਕੋਲ ਤੇ ਉੱਥੇ ਆਪਣਾ ਹੈਗਾ ਥੋੜਾ ਜਿਹਾ ਕੰਮ ਆ। ਇੱਕ ਯਾਰ ਹੋਰ ਆਪਣਾ ਨੁਕਸਾਨ ਹੋ ਗਿਆ। ਇਹਦੇ ਬਾਰੇ ਦੇਖੋ, ਜਿਹੜਾ ਲੀਵਰ ਆਪਣਾ ਇਹ ਟੁੱਟ ਗਿਆ ਆਪਣੇ ਵਾਲੇ Rocket ਦਾ। ਇਹ ਯਾਰ ਖੜਾ ਖੜਾ ਡਿੱਗ ਪਿਆ ਤੇ ਮੈਂ ਖੜਾ ਕੇ ਸਾਈਡ ਤੇ ਹੋ ਗਿਆ ਤੇ ਇਹ ਡਿੱਗ ਪਿਆ, ਉਹ ਵਿੰਗਾ ਹੋ ਗਿਆ। ਮੈਂ ਸਿੱਧਾ ਕਰਨ ਲੱਗਿਆ ਯਾਰ, ਭਾਵੇਂ ਨਾ ਕਲੱਚ ਹੀ ਹੋ ਗਿਆ ਇਹਦਾ ਜਮਾਂ। ਤੇ ਹੁਣ ਉਹ ਹੈ, ਉਹ ਵੀ ਅੱਜ ਦੇਖਦੇ ਹਾਂ ਆਪਾਂ ਯਾਰ, ਸ਼ਾਇਦ ਉਹ ਚੇਂਜ ਕਰੀਏ ਹਨਾ ਇੱਕ ਵਾਰ।
ਤੇ ਕੇਰਾਂ ਤਾਂ ਚੱਲ ਜਿਹੜੇ ਗਲਾਲ ਗਰੀ ਨੂੰ ਪਾਏ ਵੇ ਆ। ਤੇ ਮਿੱਤਰੋ ਸੇਕ ਮਾਰਦਾ ਪੂਰਾ ਫੁੱਲ ਤੇ ਇੱਕ ਸੜਕ ਇੰਨੀ ਸੜੀ ਹੋਈ ਆ ਨਾ, ਇਹਦੇ ਪੂਰੇ ਗੇਅਰ ਵੀ ਨਹੀਂ ਪਏ ਹਜੇ, ਤੀਜੇ ਗੇਅਰ 'ਚ ਹੀ ਜਾਂਦਾ ਜਿਵੇਂ ਕਹੀਏ, ਅੱਧੇ ਗੇਅਰ ਹਜੇ ਇਹਦੇ ਪਏ ਆ, ਅੱਗ ਹੀ ਪੈਂਦੀ ਆ। ਤੇ ਹਜੇ ਟਾਈਮ ਵੀ ਕੋਈ ਬਾਹਲਾ ਨਹੀਂ ਹੋਇਆ ਤਾਂ ਵੀ ਯਾਰ ਜੀ ਜਿਹੜੇ ਹਿਸਾਬ ਨਾਲ ਹੁਣ ਆਹ ਹਾਲਾਤ ਆ ਹਨਾ, ਆਉਣ ਵਾਲੇ ਟਾਈਮ 'ਚ ਯਾਰ ਬਹੁਤ ਜ਼ਿਆਦਾ ਅੱਗ ਪੈਣੀ ਆ, ਪੂਰਾ ਫੁੱਲ ਸੇਕ ਪੈਂਦਾ। ਤੇ ਹੁਣ ਮਿੱਤਰੋ ਕਹਿੰਦੇ ਰੈਡੀ ਰੂਡੀ ਹੋ ਕੇ ਸਿਟੀ 100 ਚੱਕਤਾ ਸੀ ਇੱਧਰਲੇ ਪਾਸੇ ਬਰਨਾਲੇ ਨੂੰ ਤੇ ਗਰਾਲ ਵਾਲੇ ਪਾਸੇ ਆਪਾਂ ਹੋ ਗਏ ਸੀਗੇ ਵਿਹਲੇ ਟਾਈਮ ਨਾਲ।
ਉੱਪਰ ਪਹੁੰਚ ਚੁੱਕਿਆ ਰਾਜੇ ਕੋਲ ਸਟੂਡੀਓ ਦੇ ਵਿੱਚ।
ਪਹੁੰਚ ਚੁੱਕੇ ਹਾਂ ਰਾਜੇ ਦੇ ਟੈਟੂ ਸਟੂਡੀਓ ਤੇ।
ਤੇ ਉੱਪਰ ਪਹੁੰਚ ਚੁੱਕਿਆ ਸ਼ਾਪਿੰਗਾਂ ਕਰਨ।
ਡੀ ਮਾਰਟ ਦੇ ਵਿੱਚ ਕਹਿੰਦੇ ਟੀਮਾਂ ਪਹੁੰਚ ਚੁੱਕੀਆਂ ਤੇ ਸ਼ਾਪਿੰਗਾਂ ਕਰਨ ਲੱਗੀਆਂ ਪਈਆਂ।
ਇੱਥੇ ਇੱਕ ਨਾ ਉਹ ਹੁੰਦਾ ਤੇ ਮਟਰੀ ਵਾਂਗੂ ਯਾਰ ਕੁਛ, ਇੱਕ ਮਟਰੀ ਵਾਂਗੂ ਹੁੰਦਾ ਜੁਗਾੜ, ਉਹ ਲੈ ਕੇ ਜਾਣਾ।
ਤੇ ਇੱਥੇ ਯਾਰ ਇੱਕ ਵੈਰਾਈਟੀ ਹੁੰਦੀ ਸੀ ਬਹੁਤ ਘੈਂਟ ਜੀ, ਅੱਜ ਸਾਨੂੰ ਦਿਖਾਈ ਨਹੀਂ ਦੇ ਰਹੀ। ਚਲੋ ਕੋਈ ਗੱਲ ਨਹੀਂ ਯਾਰ, ਦੇਖਦੇ ਆ ਇੱਧਰਲੀ ਸਾਈਡ ਨਾ ਹੋਵੇ।
ਚਿਪਸ ਕਹੇਗੀ ਇੱਧਰ ਤਾਂ ਮਟਰੀ ਵਾਂਗੂ ਹੁੰਦਾ ਜੁਗਾੜ ਇੱਕ,
ਓਹੋ ਯਾਰ ਨਹੀਂ ਮਿਲੀ, ਇਹ ਲੱਗਦਾ ਕਿਸੇ ਹੋਰ ਪਾਸੇ ਉਹਦਾ ਟਿਕਾਣਾ ਬਦਲਤਾ।
ਪਹਿਲਾਂ ਲੈ ਕੇ ਗਿਆ ਸੀ ਨਾ ਤਾਂ ਇੱਥੇ ਥੱਲੇ ਪਿਆ ਹੁੰਦਾ ਸੀ। ਕੀ ਯਾਦ ਆਉਂਦਾ ਬਲੌਗ ਤਾਂ, ਇੱਕ ਇੱਕ ਨੂੰ ਗੇੜਾ ਪਾ ਕੇ ਬਾਅਦ ਚ ਜ਼ਿਆਦਾ ਵੀਡੀਓ ਵੀ ਬਣਾਉਣੀ ਸੀ।
D Mart ਚੋਂ ਮਿੱਤਰੋ ਸ਼ਾਪਿੰਗ ਕਰਕੇ ਹੋ ਗਏ ਸੀਗੇ ਵਿਹਲੇ ਤੇ ਆਉਣ ਸਾਰ ਨਹਾ ਨੂਹ ਕੇ ਯਾਰ ਹੋਏ ਫਿੱਟ ਦੁਬਾਰੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਤੁਹਾਨੂੰ ਪਤਾ ਹੀ ਆ ਯਾਰ ਸੇਕ ਪੈਣ ਲੱਗ ਗਿਆ। ਹੁਣ ਤੋਂ ਹੀ ਆਹ ਹਾਲ ਆ ਯਾਰ, ਆਉਣ ਵਾਲੇ ਟਾਈਮ ਤਾਂ ਬਾਹਲੀ ਅੱਗ ਪੈਣੀ ਆ। ਮੋਟਰਸਾਈਕਲ ਜਾਂ ਕੱਢ ਤਾਂ ਲਿਆ, ਬਾਅਦ 'ਚ ਬਹੁਤ ਪਛਤਾਇਆ ਚੱਲਦਾ ਸੀਗਾ, ਜਿਵੇਂ ਯਾਰ ਕਿਸੇ ਸਾਈਡ ਦੇ ਉੱਤੇ ਅੱਗ ਲਾਈ ਹੁੰਦੀ, ਅੱਗ ਦੇ ਵਿੱਚ ਦੀ ਮੋਟਰਸਾਈਕਲ ਜਾਂਦਾ ਹੁੰਦਾ, ਇੰਨਾ ਜ਼ਿਆਦਾ ਸੇਕ ਸੀਗਾ। ਤੇ ਸ਼ਾਪਿੰਗ ਸ਼ੂਪਿੰਗ ਕਰ ਆਏ। ਤੇ ਬਲੌਗ ਨੂੰ ਮਿੱਤਰੋ ਦੱਬ ਕੇ ਕਰ ਦਿਓ ਸ਼ੇਅਰ, ਜਿਹੜੇ ਵੀ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਤੇ ਲਾਇਕ ਯਾਰ ਜ਼ਰੂਰ ਕਰ ਦਿਆ ਕਰੋ, ਤੁਸੀਂ ਉਹ ਨਹੀਂ ਕਰਦੇ, ਉਹ ਜ਼ਰੂਰ ਕਰਿਆ ਕਰੋ ਤੇ ਦੱਬ ਕੇ ਕਰੋ ਸ਼ੇਅਰ। ਧੰਨਵਾਦ ਜੀ।